ਹਾਂ, ਬਾਕੀ ਸਭ ਠੀਕ ਆ। ਨਹੀਂ ਆਵਾਂਗੇ, ਆਉਣਾ ਕਿਉਂ ਨਹੀਂ ਆ। ਹਾਂ, ਮੈਂ ਕਹੂੰਗੀ ਤੇਰੇ ਭਾਜੀ ਨੂੰ, ਮਾਰਾਂਗੇ ਚੱਕਰ ਛੇਤੀ। ਆਹੋ, ਤੁਸੀਂ ਵੀ ਆ ਜਾਇਓ ਕਿਤੇ, ਤੁਹਾਡਾ ਨੀ ਜੀ ਕਰਦਾ? ਅੱਛਾ ਅੱਛਾ, ਚੱਲ ਠੀਕ ਆ, ਕਰਦੀ ਆ ਫਿਰ ਬਾਅਦ ਚ ਤੈਨੂੰ ਫੋਨ। ਚੰਗਾ, ਸਤਿ ਸ਼੍ਰੀ ਅਕਾਲ।
ਮੰਮੀ ਚਲ ਗਈ ਸਰਨ?
ਵੇਖਾਂ, ਪੁੱਛਣ ਤੇ ਮੈਨੂੰ ਐਉਂ ਆਇਆ ਜਿੱਦਾਂ ਮੇਰੀ ਸਲਾਹ ਨਾ ਗਈ ਹੁੰਦੀ ਆ।
ਉਹ ਮੈਂ ਗਿਆ ਹਾਂ ਕਿਤੇ, ਮੈਨੂੰ ਉਹਨੇ ਫੋਨ ਕੀਤਾ ਸੀਗਾ ਤੇ ਮੈਂ ਕਿਹਾ ਸੀ ਮੈਨੂੰ ਟਾਈਮ ਲੱਗ ਜਾਣਾ ਵਾ, ਤੇ ਮੈਂ ਕਿਹਾ ਸੀ ਮੈਂ ਚੱਲ ਪਿੰਦਰ ਛੱਡ ਆਊਗਾ।
ਆਹੋ, ਸੱਸ ਨੂੰ ਤੇ ਵੈਸੇ ਪੁੱਛਣ ਦੀ ਲੋੜ ਨੀ ਗੀ। ਹੁਣ ਸਲਾਹਾਂ ਤੇਰੇ ਨਾਲ ਜਾਂ ਪਿੰਦਰ ਹੁਣਾਂ ਦੇ ਨਾਲ, ਦਰਾਣੀ ਜਠਾਣੀ ਦੀ ਬੜੀ ਸੁਲਾਹ ਵਾ ਨਾ, ਇੱਕ ਦੂਜੀ ਨਾਲ ਸੁਲਾਹ ਕਰਕੇ ਚਲ ਜਾਂਦੀਆਂ ਵਾ। ਗਿਆ ਸੀ ਪਿੰਦਰ ਛੱਡਣ, ਆ ਗਿਆ ਵਾ।
ਉਹ ਚੱਲ। ਹਾਂ, ਆ ਗਿਆ ਵਾ?
ਆਹੋ, ਪੁੱਛ ਲਾ ਪੁੱਛ ਲਾ ਜਾ ਕੇ। ਆਇਆ ਵੱਡਾ ਮੈਨੂੰ ਪੁੱਛਣ, ਮੰਮੀ ਚਲ ਗਈ ਸ਼ਰਨ, ਜਿੱਦਾਂ ਸ਼ਰਨ ਮੈਨੂੰ ਪੁੱਛ ਕੇ ਗਈ ਹੁੰਦੀ ਆ। ਉੱਡੋ ਉੱਡੋ ਆਪਣੇ ਪਰਾਂ ਤੇ, ਕੋਈ ਗੱਲ ਨਹੀਂ, ਪਛਤਾਓਗੇ ਕਿਤੇ ਵੇਲੇ ਨੂੰ।
ਚਲੋ ਬਾਈ, ਪਿੰਡ ਦਾ ਨਾਮ ਵੀ ਲਿਖ ਦਿੱਤਾ।
ਹੂੰ ਜੀ।
ਚਲੋ ਵਧੀਆ ਵਧੀਆ ਲਿਖ ਦੋ ਹੈ।
ਹਾਂਜੀ।
ਸੁਣਦੇ ਨਹੀਂ?
ਹਾਂਜੀ।
ਆ 2 ਮਿੰਟ ਆਇਓ ਇੱਧਰ, ਗੱਲ ਸੁਣਿਓ ਮੇਰੀ।
ਚਲੋ ਆ ਗਿਆ।
ਕਿੰਨੀਆਂ ਆਵਾਜ਼ਾਂ ਮਾਰੀਆਂ, ਸੁਣਦੇ ਹੀ ਨਹੀਂ ਆ ਮਾਸਾ ਵੀ।
ਲੈ ਤੈਨੂੰ ਮੈਂ ਕਿੰਨੀ ਵਾਰੀ ਆਖਿਆ ਵੀ ਜਦੋਂ ਮੈਂ ਬੰਦੇ ਦੇ ਖਲੋਤਾ ਉਹਨਾਂ ਨੂੰ ਮੰਮੀ ਨੂੰ ਘੱਲ ਦਿਆ ਕਰ।
ਤੇ ਯਾਰ ਮੰਮੀ ਨੂੰ ਮੈਂ ਕਿੱਦਾਂ ਘੱਲਦਾ? ਮੰਮੀ ਠੀਕ ਨਹੀਂ ਤੇ ਮੈਂ ਮੰਮੀ ਨੂੰ ਕਿੱਦਾਂ ਘੱਲ ਦਿੰਦੀ?
ਕੀ ਹੋਇਆ ਮੰਮੀ ਨੂੰ?
ਮੰਮੀ ਨਾ ਠੀਕ ਨਹੀਂ, ਮੈਂ ਅੱਗੇ ਲੱਤਾਂ ਘੁੱਟਣ ਡਈ ਹਾਂ ਤੇ ਮੈਂ ਹੀ ਕਹਿਣਾ ਵੀ ਜਾਓ ਉਹਨਾਂ ਦੀ ਦਵਾਈ ਲੈ ਆਓ ਜਾ ਕੇ।
ਉਹ ਚੱਲ ਜਾ ਆਉਂਦੇ ਆ ਵਾ, ਇਹਨਾਂ ਨੂੰ ਤੇ ਜਾਲਾਂ ਤੇ ਫੇਰ ਦਵਾ ਲਿਆਉਂਦੇ ਆ।
ਕਦੋਂ ਜਾਣਾ ਫਿਰ ਤੁਸੀਂ? ਜਾਓ, ਜ਼ਿਆਦਾ ਨਹੀਂ ਠੀਕ ਤੇ ਬਾਅਦ 'ਚ ਫੇਰ ਉਹਨੇ ਕਹਿਣਾ ਵੀ ਹਰੇ ਬੁੱਢੀ ਦੇ ਮਗਰ ਲੱਗ ਕੇ ਮੈਨੂੰ ਖੜਨ ਨਹੀਂ ਡਿਆ ਦਵਾਈ ਲੈਣ।
ਚੱਲ ਵੇਖਨੇ ਆ ਕੀ ਹੋਇਆ।
ਲਿਆਓ ਮੰਮੀ ਝਾੜੂ, ਮੈਂ ਮਾਰ ਦਿੰਨੀ ਆ।
ਨਾ ਪੁੱਤ, ਧੁੱਪ ਬੜੀ ਆ, ਮੈਂ ਆਪੇ ਕੰਮ ਕਰ ਲਾਂਗੀ। 2-4 ਦਿਨ ਵਾਸਤੇ ਆਈ ਆ ਤੇ ਰਮਾਨ ਨਾਲ ਪੱਖੇ ਥੱਲੇ ਜਾ।
ਦੱਸ ਆ ਮੰਮੀ, ਤੁਸੀਂ ਤੇ ਅੱਗੇ ਦਵਾਈਆਂ ਤੇ ਲੱਗੇ ਜੇ, ਤੇ ਝਾੜੂ ਮੈਂ ਮਾਰਦੀ, ਤੁਸੀਂ 2 ਦਿਨ ਰੈਸਟ ਕਰ ਲਓ। ਹਾਂ।
ਜੇ ਪੁੱਤ ਤੂੰ ਝਾੜੂ ਮਾਰ ਦੇਂਗੀ ਤੇ ਫੇਰ ਗਾਂਹ ਮੈਨੂੰ ਮਾਰਨਾ ਨਹੀਂ ਪੈਣਾ? ਗਾਂਹ ਵੀ ਤੇ ਕੰਮ ਆਪ ਹੀ ਕਰਨਾ ਵਾ, ਤੇ ਤੂੰ ਰਹਿਣ ਦੇ, ਜਾ ਮੇਰੇ।
ਚੱਲ ਕੋਈ ਨਹੀਂ, 2 ਦਿਨ ਮੈਂ ਆਈ ਆ, ਲਿਆਓ ਮੈਂ ਮਾਰ ਦਿੰਨੀ ਆ।
ਉਹ ਨਹੀਂ ਬਾਬਾ, ਜਾ ਚੱਲ ਜਾ, ਆ ਥੋੜਾ ਜਿਹਾ ਕੰਮ ਰਹਿ ਗਿਆ, ਮੈਂ ਝੱਟ ਹੀ ਆ ਜਾਣਾ ਵਾ। ਫਿਰ ਮੇਰੇ ਨਾਲ ਤਾਂ
ਚੱਲ ਮੈਂ ਕਰ ਦਿੰਨੀ ਆ ਸਫਾਈ, ਤੁਸੀਂ ਕੀ ਜਾ ਕੇ ਰੈਸਟ ਕਰ ਲਓ। ਹਾਂ।
ਉਹ ਨਹੀਂ ਬਾਬਾ, ਰਹਿਣ ਦੇ, ਜਾ, ਅੰਦਰਾਂ ਦਾ ਕਰਾ ਦੀ ਬਹੁਤੀ ਗੱਲ ਤੇ ਧੁੱਪ ਵਿੱਚ ਕੰਮ ਕਰਕੇ ਬਿਮਾਰ ਹੋ ਜਾਏਂਗੀ। ਹਾਂ ਪੁੱਤ, ਮੈਂ ਤੈਨੂੰ ਕਦੀ ਵੀ ਨਹੀਂ ਕੰਮ ਕਰਨ ਦੇਣਾ। ਆ ਤੇਰੀਆਂ ਚਾਚੀਆਂ ਦਾ ਪਤਾ ਹੀ, ਉਹਨਾਂ ਨੇ ਵੇਖਣਾ ਕੋਠੇ ਥਾਣੀ ਵੀ ਕੁੜੀ 2 ਦਿਨ ਰਹਿਣ ਆਈ ਹੈ ਤੇ ਆਉਂਦਿਆਂ ਮਾਂ ਨੇ ਝਾੜੂ ਫੜਾ ਛੱਡਿਆ।
ਤੇ ਰਹਿਣ ਦੇ। ਤੇ ਕੁੜੀ ਦਾ ਕਿੱਦਾਂ, ਨਵਾਲੀ ਹੋ ਕਿ ਨਹੀਂ?
ਉਹਨੂੰ ਮੈਂ ਨਵਾ ਧਵਾ ਕੇ ਨਾ ਉਹਨੂੰ ਸਵਾਤਾ ਵਾ, ਉਹ ਸੁੱਤੀ ਆ ਘੜੀ।
ਤੇ ਰੋਟੀ ਰੋਟੀ ਰਾਟੀ ਖਵਾ ਲਈ?
ਲਿਆਓ ਕੰਮ ਮੈਂ ਕਰ ਦਿੰਨੀ ਆ। ਉਹਨੇ ਖਾ ਲਈ ਆ ਰੋਟੀ।
ਚੱਲ ਕੋਈ ਗੱਲ ਨਹੀਂ ਪੁੱਤ, ਮੈਂ ਕਰ ਲੈਨੀ ਆ। ਮੈਂ ਤਾਂ ਹੁਣ ਮੈਨੂੰ ਆਦਤ ਪੈ ਗਈ ਆ ਕੰਮ ਕਰਨ ਦੀ, ਮੈਂ ਤਾਂ ਕਰਨਾ ਹੀ ਆ। ਇੱਕ ਦਿਨ ਤੇਰੇ ਕੋਲ ਕਰਾ ਲਾਂਗੀ ਕੰਮ ਤੇ ਫੇਰ ਗਾਂਹ ਕਿੰਨੇ ਕਰਨਾ ਵਾ?
ਚੱਲ ਮੈਂ ਕਿਹਾ ਦੋ ਦਿਨ ਆਈ ਆ ਮੈਂ ਵੀ, ਤੇ ਚੱਲ ਤੁਸੀਂ ਵੀ ਘੜੀ ਹਨਾ ਅਰਮਾਨ ਕਰ ਲਓ ਥੋੜਾ ਬਹੁਤਾ। ਮਗਰੋਂ ਤੁਸੀਂ ਕਰਦੇ ਰਹਿਣਾ ਵਾ।
ਉਹ ਤੇਰਾ ਪਿਓ ਆ ਗਿਆ ਨੇ, ਮੈਨੂੰ ਗੁੱਸੇ ਹੋਣਾ। ਜਾ ਮੇਰੀ ਧੀ, ਚੱਲ ਜਾ, ਕੋਈ ਗੱਲ
ਕੁਛ ਨਹੀਂ ਕਹਿਣਾ ਪਿਓ ਨੇ, ਲਿਆਓ ਮੈਂ ਮਾਰਦਾ ਝਾੜੂ।
ਨਹੀਂ ਭੈਣਾ, ਗਰਮੀ ਬੜੀ ਆ, ਬਿਮਾਰ ਹੋ ਜਾਏਗੀ, ਫੇਰ ਤੇਰੀ ਸੱਸ ਨੇ ਨਹੀਂ ਛੱਡਣਾ।
ਕੁਛ ਨਹੀਂ ਕਹਿੰਦੀ ਸੱਸ, ਉੱਥੇ ਕਿਹੜਾ ਮੈਂ ਕੰਮ ਨਹੀਂ ਕਰਦੀ?
ਹਾਂ।
ਉੱਥੇ ਤੇ ਲੱਗੇ ਰਹੀਦਾ ਵਾ।
ਚੱਲ ਕੋਈ ਨਹੀਂ, ਉਹ ਬਰਾਂਡੇ 'ਚ ਤੂੰ ਮਾਂਜਾ ਮਾਰ ਲਈ, ਮੈਨੂੰ ਇੱਥੇ ਮਾਰ ਲੈਣ ਦੇ। ਜਾ ਮੇਰੀ ਧੀ, ਚੱਲ ਜਾ ਅੰਦਰ।
ਆਖੇ ਤੁਸੀਂ ਵੀ ਨਹੀਂ ਲੱਗਦੇ।
ਉਹ ਜਾ ਬਾਬਾ, ਚੱਲ ਜਾ। ਇਹ ਕੁੜੀ ਵੀ ਇੰਨੀ ਜਿੱਦ ਕਰਦੀ ਆ ਨਾ, ਜਿਹੜਾ ਰਹੇ ਰੱਬ ਦਾ ਹੀ ਨਾਂ। ਇੰਨੀ ਹਨੇਰੀ ਆਈ ਆ ਤੇ ਇੰਨਾ ਘੱਟਾ ਵਾ, ਇਹ ਇਹਦੇ ਕੋਲ ਹੁੰਜਿਆ ਜਾਣ ਡਿਆ ਵਾ। ਵੇਖਾਂ ਕਿਤੇ ਆਹ ਤੂੜੀ ਉੱਡ ਉੱਡ ਕੇ ਆਉਂਦੀ ਆ, ਆਹ ਤੂੜੀ ਉੱਡ ਉੱਡ ਕੇ ਆਉਂਦੀ ਆ। ਕੁਛ ਨਹੀਂ ਹਾਲ। ਲੈ, ਮੇਰੀ ਧੀ ਨੇ ਸਾਰੀਆਂ ਅੰਦਰ ਕਰ ਛੱਡੀਆਂ ਮੰਜੀਆਂ।
ਤੇ ਦੱਸ ਮੰਮੀ, ਤੁਸੀਂ ਐਵੇਂ ਖਲਾਰਾ ਪਾਇਆ ਬਾਹਰ।
ਹਾਂ।
ਉੱਥੇ ਇੱਕ ਡੱਠੀ ਤੇ ਹੈਗੀ ਆ, ਤੇ ਉਹ ਰਹਿਣ ਦੋ ਹਾਂ, ਨਾਲੇ ਉਦਾਂ ਹੀ ਬਾਹਰ ਖਰਾਬ ਹੁੰਦੀਆਂ ਪਈਆਂ।
ਮੇਰੀ ਧੀ ਕਿੰਨੀ ਸਿਆਣੀ ਆ, ਹੈਂ। ਮੈਨੂੰ ਵੇਲਾ ਇੰਨੀ ਗੱਲ ਦਾ ਪਤਾ ਨਹੀਂ, ਮੈਂ ਤਾਂ ਬਰਾਂਡੇ 'ਚ ਰਹਿੰਦੀ ਆ ਵੀ ਰੋਜ਼ ਕਦੀ ਅੰਦਰ ਕਦੀ ਬਾਹਰ। ਮੇਰੇ ਕੋਲ ਮੰਜੀਆਂ ਵਾ ਭਾਰੀਆਂ, ਮੇਰੇ ਕੋਲ ਜਾਂਦੀਆਂ ਨਹੀਂ ਆ ਪੁੱਤ।
ਤੇ ਦੱਸ ਮੰਮੀ, ਕੀ ਕਰਨੀਆਂ ਹੁੰਦੀਆਂ ਇੰਨੀਆਂ ਬਾਹਰ? ਇੱਕ ਡੱਠੀ ਆ, ਉੱਥੇ ਬੰਦਾ ਬਹਿ ਬੂ ਜਾਏ, ਸੌਣਾ ਤੇ ਫਿਰ ਰਾਤ ਨੂੰ ਅੰਦਰ ਹੀ ਹੁੰਦਾ ਵਾ।
ਆਹੋ, ਸੌਈਂ ਦਾ ਬਾਹਰ ਤਾਂ ਓਦਾਂ ਮੱਛਰ ਬੜਾ ਲੜਦਾ। ਇੱਥੇ ਬਹਿ, ਮੈਂ ਤੇਰੇ ਨਾਲ ਇੱਕ ਸਲਾਹ ਕਰਨੀ।
ਹਾਂਜੀ।
ਸਲਾਹ ਇਹ ਹੀ, ਮੈਂ ਤਾਂ ਤੈਨੂੰ ਬਹਾਨੇ ਨਾਲ ਇੱਥੇ ਬਿਠਾ ਲਿਆ ਵਾ ਵੀ ਸਲਾਹ ਕਰਨੀ। ਸਲਾਹ ਮੈਂ ਕਾਹਦੀ ਕਰਨੀ? ਮੈਨੂੰ ਆਪਣੀ ਨਨਾਣ ਵੱਲੋਂ ਦੱਸ, ਉਹਦਾ ਕੀ ਬਣਿਆ?
ਕੁਛ ਨਹੀਂ ਬਣਨਾ ਕੀ ਹੈ ਮੰਮੀ, ਚਲ ਗਈ ਆ ਹੁਣ ਪਿੰਡ ਆਪਣੇ।
ਅੱਛਾ।
ਹਾਂਜੀ।
ਤੇ ਹੁਣ ਕਿੱਦਾਂ ਵੇ ਤੇਰੀ ਸੱਸ ਦਾ?
ਸੱਸ ਦਾ ਕੀ ਹੈ, ਤੁਹਾਨੂੰ ਪਤਾ ਤਾਂ ਹੈਗਾ ਹੁਣ ਇੱਧਰ ਕਿੱਦਾਂ ਗੱਲਾਂ ਕਰਦੀ ਹੁੰਦੀ ਸੀਗੀ, ਤੇ ਹੁਣ ਆਪਣੇ ਅੱਗੇ ਝੁਕਣਾ ਪਿਆ ਕਿ ਨਹੀਂ? ਹੁਣ ਉਹਦੀ ਸੱਸ ਅੱਗੋਂ ਇਹਦੇ ਵਰਗੀ ਹੈ।
ਅੱਛਾ।
ਉਹ ਵੀ ਬਥੇਰਾ ਬੋਲਦੀ ਹੈ।
ਉਹ ਤਾਂ ਇੱਥੇ ਆਈ ਸੀ, ਅਸੀਂ ਤੇ ਕਿਸੇ ਨਾਲ ਗੱਲ ਨਹੀਂ ਕੀਤੀ ਤੇ ਵਿਚਾਰੀ ਖਪਦੀ ਸੀ। ਆਂਹਦੀ ਜੇ ਮੈਂ ਮੁੰਡਾ ਵਿਆਹਿਆ ਸੀ ਤੇ ਮੈਂ ਵਸਣ ਵਾਸਤੇ ਵਿਆਹਿਆ ਸੀ, ਮੈਂ ਇਹਨੇ ਉਜਾੜ ਕੇ ਰਾਹ ਛੱਡਿਆ ਮੇਰਾ ਮੁੰਡਾ, ਕੁੜੀ ਨਹੀਂ ਕਿਤੇ ਘੱਲਦੀ ਤੇ ਇੱਥੇ ਰੋਈ ਖਪੀ। ਫਿਰ ਸਾਨੂੰ ਉਹਨੇ ਕਿਹਾ ਤੇ ਫੇਰ ਵਿੱਚ ਪਏ ਤੇ ਕਦੇ ਕਿਤੇ ਇਹਨੂੰ ਸ਼ਰਮ ਆਈ ਮਾੜੀ ਮੋਟੀ।
ਕੀ ਪਤਾ ਮੰਮੀ ਕੀ ਇਹਦੇ ਦਿਮਾਗ 'ਚ ਚੱਲਦਾ ਵਾ। ਪਹਿਲਾਂ ਉੱਥੋਂ ਜਾ ਕੇ ਤੇ ਕੁੜੀ ਨੂੰ ਲੈ ਆਈ ਸੀਗੀ।
ਅੱਛਾ।
ਤੇ ਮੁੜ ਕੇ ਛੱਡਣ ਵੀ ਆਪ ਹੀ ਜਾ ਕੇ ਨੀਵੇਂ ਹੋ ਕੇ ਜਾਣਾ ਪਿਆ।
ਚੱਲ ਕੋਈ ਨਹੀਂ।
ਉਹ ਕਿਹੜਾ ਲੈਣ ਆਏ ਫਿਰ ਮੁੜ ਕੇ?
ਪੁੱਤ, ਜਦੋਂ ਤੁਹਾਡੇ ਨਾਲ ਇੰਨਾ ਕੁਛ ਕਰਦੀ ਸੀ, ਇਹਦੇ ਵੀ ਤੇ ਅੱਗੇ ਏਦਾਂ ਹੀ ਆਉਣਾ। ਹੁਣ ਸਵਾਦ ਤਾਂ ਹੀ ਨਾ, ਉਹਦੇ ਅੱਗੇ ਆਕੜਦੀ ਫਿਰ।
ਹੁਣ ਮੰਮੀ ਉੱਥੇ ਝੁਕਣਾ ਹੀ ਪਿਆ ਵਾ ਨਾ, ਹੁਣ ਝੁੱਕ ਕੇ ਉਹਨੂੰ ਛੱਡ ਕੇ ਆਈ ਆ।
ਚੱਲ ਕੋਈ ਨਹੀਂ, ਬੜੇ ਬੜੇ ਨੇ ਜਿਹੜੀਆਂ ਇੰਨੀਆਂ ਜਿੱਦਾਂ ਕਰਦੇ, ਉਹਨਾਂ ਦੀਆਂ ਫਿਰ ਰੱਬ ਹੀ ਭੰਨ ਦਿੰਦਾ ਵਾ।
ਚੱਲ ਛੱਡ ਮੰਮੀ ਇਹਨਾਂ ਦੀ। ਇੱਕ ਤੇ ਨਾ ਹੁਣ ਨੌਂ ਵਾ ਨਾ ਜਿਹੜੀ, ਇਹ ਵੀ ਬੜੀ ਜਿੱਦ ਕਰਦੀ ਆ।
ਹੁਣ ਇਹ ਕੀ ਆਂਦੀ?
ਮੰਮੀ, ਇੱਕ ਦਿਨ ਨਾ ਮੰਮੀ ਨਹੀਂ ਠੀਕ ਹੈਗੀ। ਮੈਂ ਇਹਨੂੰ ਕਿਹਾ ਸੀ, ਮੈਂ ਵੀ ਰੋਟੀ ਹੁਣ ਇਕੱਠੀ ਕਰ ਲੈਨੇ ਆ। ਤੇ ਚੱਲ ਮੰਮੀ ਵੀ ਠੀਕ ਨਹੀਂ ਰਹਿੰਦੀ ਹੈਗੀ, ਤੇ ਕਹਿੰਦੀ ਵੀ ਨਾ, ਅਸੀਂ ਨੀ ਰੋਟੀ ਇਕੱਠੀ ਕਰਨੀ, ਤੁਸੀਂ ਕਰਨੀ ਹੈ ਤੇ ਕਰ ਲਓ।
ਵੇਖ, ਵੀ ਚੱਲ ਫਿਰ ਕੀ ਹੈ, ਜੇ ਮੰਨ ਲਾ ਉਹਨੇ ਤੁਹਾਡੇ ਨਾਲ ਇੰਨਾ ਕੁਝ ਕਰ ਵੀ ਦਿੱਤਾ ਵਾ, ਹੈ ਤਾਂ ਤੁਹਾਡੀ ਸੱਸ ਹੀ ਹੈ ਨਾ ਪੁੱਤ।
ਚੱਲ ਮੈਂ ਤਾਂ ਉਹਨੂੰ ਸਮਝਾਇਆ ਸੀਗਾ, ਪਰ ਉਹ ਕਹਿੰਦੀ ਨਹੀਂ ਮੈਂ ਨਹੀਂ ਕਰਨੀ, ਤੁਸੀਂ ਕਰਨੀ ਤੇ ਕਰ ਲਓ। ਫਿਰ ਮੈਂ ਵੀ ਮੁੜ ਕੇ ਮੇਰੇ ਤੇ ਫਿਰ ਗੱਲ ਪੈ ਜਾਂਦੀ ਆ ਉਹ, ਨਾ ਮੈਂ ਉਹਨੂੰ ਕੋਈ ਕਹਿਣਾ।
ਪੁੱਤ, ਜੇ ਉਹ ਠੀਕ ਵਾ ਜਾਂ ਨਹੀਂ ਠੀਕ, ਤੁਹਾਡਾ ਫਿਰ ਵੀ ਫਰਜ਼ ਬਣਦਾ, ਤੁਹਾਡੀ ਸੱਸ ਲੱਗਦੀ ਹੈ, ਚੰਗੇ ਨਹੀਂ ਲੱਗੀਦਾ ਹੈਗਾ। ਤੂੰ ਪਾਣੀ ਧਾਣੀ ਵੀ ਪੁੱਛਿਆ ਕਰ, ਰੋਟੀ ਪਾਣੀ ਵੀ ਦਿਆ ਕਰ। ਕੋਈ ਗੱਲ ਨਹੀਂ, ਇਹ ਸਦਾ ਉਹਨੇ ਬੈਠੀ ਨਹੀਂ ਰਹਿਣਾ ਹੈਗਾ, ਇਹੋ ਹੀ ਗੱਲਾਂ ਯਾਦ ਰਹਿ ਜਾਣੀਆਂ।
ਕੋਈ ਨਹੀਂ ਮੰਮੀ, ਮੈਂ ਇਹਨਾਂ ਨਾਲ ਕਰਨੀ ਆ ਸਲਾਹ ਹਨਾ ਵੀ ਜੇ ਨਹੀਂ ਉਹ ਖਵਾਉਂਦੀ ਤੇ ਚੱਲ ਆਪਾਂ ਦੇਈ ਜਾਂਦੇ ਆ ਰੋਟੀ। ਹੁਣ ਇਹ ਉਮਰੇ ਨਾ ਕਿੱਦਾਂ ਬਣਾਉਣੀ ਆ ਉਹਨੇ ਆਪਣੇ ਆਪ।
ਨਵ ਵੀ ਵਿਚਾਰੀ ਕੀ ਕਰੇ, ਤੰਗ ਉਹ ਵੀ ਬੜੀ ਹੈ। ਜਦੋਂ ਛੱਡਦੀ ਨਹੀਂ ਉਹ, ਹੁਣ ਉਹਨੂੰ ਗੱਲਾਂ ਚੇਤੇ ਆਉਂਦੀਆਂ ਨੇ, ਉਹ ਫਿਰ ਲੜਦੀ ਹੈ।
ਕੀ ਡਈਆਂ ਜੀ ਗੱਲਾਂ ਬਾਤਾਂ ਕਰੀ ਜਾਂ ਦੋਵੇਂ ਮਾਵਾਂ ਧੀਆਂ?
ਗੱਲਾਂ ਬਾਤਾਂ ਕਾਹਦੀਆਂ ਕਰਨੀਆਂ ਆ, ਇਹਦੇ ਸਹੁਰਿਆਂ ਦੀਆਂ ਡਈਆਂ ਵਾਂ, ਬੈਠੀਆਂ ਵਿਹਲੀਆਂ ਹੋ ਕੇ, ਤੇ ਮੈਂ ਪੁੱਛਿਆ ਇਹਨੂੰ ਘਰ ਵੱਲੋਂ ਵੀ ਕੀ ਹਿਸਾਬ ਕਿਤਾਬ, ਤੇ ਦੱਸਣ ਡਈ। ਹੁਣ ਨਵ ਵੀ ਜਿੱਦ ਕਰਦੀ।
ਉਹ ਚੱਲ ਐਵੇਂ ਚੁਗਲੀ ਚਗਲੀ ਨਹੀਂ ਕਰੀ ਦੀ ਹੋਈ, ਬੰਦਾ ਬੁਰਾ ਲੱਗਦਾ ਵਾ। ਨਾਲੇ ਅਸੀਂ ਕੀ ਕਰਨੀਆਂ ਉਹਨਾਂ ਦੀਆਂ ਗੱਲਾਂ ਪੁੱਛ ਕੇ, ਫਿਰ ਵੀ ਰਿਸ਼ਤੇਦਾਰ ਨੇ, ਮਾੜੇ ਮੋਟੇ ਅੱਗੇ ਨਾਲੋਂ ਸੂਤਰ ਹੋ ਗਿਆ, ਹੋਰ ਸਾਨੂੰ ਕੀ ਚਾਹੀਦਾ ਵਾ। ਜਾਂ ਪਾਣੀ ਘੁੱਟ ਲਿਆ ਠੰਡਾ ਪੀਏ।
ਚੱਲ ਕੋਈ ਨਹੀਂ ਮੰਮੀ, ਮੈਂ ਲੈ ਕੇ ਆਉਣੀ, ਬਹੁਤ ਤੁਸੀਂ।
ਜਾ ਮੇਰੀ ਧੀ ਲੈ ਆ। ਮੈਂ ਕੁੜੀ ਨਿਆਣੀ ਆ, ਜਿੱਦਣ ਦੀ ਆਈ ਆ ਨਿੱਕਾ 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 ਨਾਲ ਕਿੰਨਾ ਹੀ ਕੰਮ ਕਰਾ ਦਿੰਦੀ
ਉਹ ਚੱਲ ਉਹਨੂੰ ਨਾ ਡਾਇਆ ਕਰ ਤੂੰ।
ਆ। ਵੇ ਮੰਜੀਆਂ ਹੀ ਬਾਹਰ।
ਉਹਨੂੰ ਕਹ ਦਿਹਾੜੀ ਆਈ ਆ, ਤੂੰ ਮਜ਼ੇ ਨਾਲ ਰੈਸਟ ਕਰ। ਤੇ ਇਹ ਆ ਵੀ ਚੱਲ ਉਹਨੂੰ ਉੱਥੇ ਘਰ ਵੀ ਕੰਮ ਬਥੇਰਾ ਪੈਂਦਾ ਵਾ। ਮੈਂ ਤਾਂ ਅੱਗੇ ਵੇਖਣ ਡਿਆ, ਮੈਂ ਕਿਹਾ ਮੰਜੇ ਤੇ ਬਾਹਰ ਪਏ ਸੀ ਤੇ ਆ ਹੁਣ ਅੰਦਰ ਲਿਆ ਕੇ ਡਾਹ ਤੇ ਆ।
ਆਂਦੀ ਧੁੱਪ ਨਾ ਖਰਾਬ ਹੋ ਜਾਂਦੇ ਮੰਮੀ ਤੁਹਾਡੇ ਕੋਲ, ਘੜੀ ਘੜੀ ਅੰਦਰ ਨਹੀਂ ਆਉਂਦੇ, ਇਹਨਾਂ ਨੂੰ ਇੱਥੇ ਹੀ ਪਏ ਰਹਿਣ ਦਿਓ ਤੇ ਜੇ ਲੋੜ ਪਊਗੀ ਤਾਂ ਆਪੇ ਇੱਕ ਡੈਡੀ ਮੰਜਾ ਕੱਢ ਦਿਆ ਕਰੂ ਤੁਹਾਨੂੰ ਬਾਹਰ।
ਆਹੋ ਇਹ ਤੇ ਹੈ, ਚੱਲ ਕੋਈ ਗੱਲ ਨਹੀਂ, ਉਹਨੂੰ ਕਹਿਣਾ ਸੀ ਜਿਹੜੀ ਚੀਜ਼ ਚੀਜ਼ ਜੀ ਕਰਦਾ ਬਣਾ ਕੇ ਤੇ ਖਾ ਪੀ ਲੈ ਆਪ ਹੈਂ।
ਮੈਂ ਤਾਂ ਹੁਣ ਉਹਨੂੰ ਡਈ ਆ ਕਹਿਣ ਵੀ ਪੁੱਛ ਲੈਨੀ ਆ ਵੀ ਜੇ ਕੋਈ ਕੱਪੜਾ ਲੀੜਾ ਬਣਾਉਣਾ ਤਾਂ ਵੀ ਦੱਸ ਦੇ।
ਨਾਲੇ ਮੇਰੀ ਗੱਲ ਸੁਣ ਲਾ, ਐਵੇਂ ਕੁੜੀ ਦੇ ਕੰਨਾਂ 'ਚ ਨਾ ਕੋਈ ਮਾੜੀ ਚੰਗੀ ਗੱਲ ਨਾ ਪਾਈ, ਐਵੇਂ ਫੇਰ ਕਿਤੇ ਜਾ ਕੇ ਤੇ ਉੱਥੇ ਕਪੱਤ ਪਿਆ ਰਹੇ।
ਦੱਸ, ਤੁਹਾਨੂੰ ਭਲਾ ਮੇਰੇ ਤੇ ਯਕੀਨ ਆ? ਮੈਂ ਇਦਾਂ ਦੀ ਗੱਲ ਕਦੀ ਵੀ ਨਹੀਂ ਕਰਦੀ ਉੱਤੇ।
ਨਹੀਂ, ਮਾਵਾਂ ਦੀ ਮੈਂ ਕਿਹਾ ਮੰਨ ਜਾਂਦੀਆਂ ਕੁੜੀਆਂ, ਤੇ ਕੋਈ ਚੰਗੀ ਗੱਲ ਹੀ ਨਿਆਣੇ ਨੂੰ ਦੱਸੀ ਦੀ ਹੋਈ ਦੀ ਆ।
ਉਹ ਨਹੀਂ ਨਹੀਂ, ਮੈਂ ਤਾਂ ਕੋਈ ਨਹੀਂ ਕੀਤੀ, ਮੈਂ ਤਾਂ ਉਦਾਂ ਉਹਨੂੰ ਪੁੱਛਿਆ ਤੇ ਨਾਲੇ ਮੈਂ ਕਿਹਾ ਚੱਲ ਫਿਰ ਵੀ ਤੇਰੀ ਸੱਸ ਲੱਗਦੀ ਹੈ, ਤੂੰ ਪਾਣੀ ਧਾਣੀ ਪੁੱਛਿਆ ਕਰ।
ਉਹ ਚੱਲ ਧੀ ਭੈਣ ਨੂੰ ਚੰਗੀ ਮੱਤ ਦੇਣੀ ਚਾਹੀਦੀ ਆ।
ਨਾਲੇ ਇੱਕ ਹੋਰ ਸੁਣੋ, ਘਰੋਂ ਵੀ ਵੱਖ ਹੋ ਗਈ।
ਓਏ ਆਹੋ, ਉਹ ਤੇ ਉਦਣ ਉਹਨੇ ਦੱਸਿਆ ਸੀ ਜਿੱਦਣ ਆਈ ਸੀ। ਕੋਈ ਗੱਲ ਨਹੀਂ, ਜੇ ਹੋ ਗਏ ਆ ਨਾ ਤੇ ਆਪੋ 'ਚ ਹੋ ਗਏ, ਜਿੱਦਾਂ ਮਰਜ਼ੀ ਉੱਥੇ ਕਰਦੇ ਰਹਿਣ। ਸਾਡੇ ਨਾਲ ਤਾਂ ਨਹੀਂ ਨਾ ਉਹਨਾਂ ਕੋਲ ਮਾੜੀ ਚੰਗੀ ਕੀਤੀ।
ਨਹੀਂ ਨਹੀਂ, ਸਾਡੇ ਨਾਲ ਉਹਨਾਂ ਵਿਚਾਰਿਆਂ ਕਿਹੜੀ ਗੱਲੋਂ ਕਰ।
ਠੀਕ ਆ ਕਿ ਨਹੀਂ? ਇਹ ਜਾਣਨ ਦੋਵੇਂ ਜੀ ਤੇ ਉਹ ਜਾਣਨ, ਸਾਡਾ ਕੀ ਲੈਣਾ ਦੇਣਾ ਵਿੱਚ? ਨਾਲੇ ਅਸੀਂ ਕਿਹੜਾ ਕਿਹਾ ਵੀ ਵੱਖ ਹੋਵੋ।
ਚਲੋ ਆਪਣਾ ਰਲ ਮਿਲ ਕੇ ਰਹਿਣਗੇ ਤੇ ਸਾਰਿਆਂ ਨੂੰ ਸੋਹਣੇ ਲੱਗਣਗੇ।
ਹੋਰ।
ਆਓ ਡੈਡੀ।
ਤੁਸੀਂ ਪੀਓ ਪਾਣੀ ਤੇ ਮੈਂ ਰੋਟੀ ਪਕਾਈ ਹੈ, ਤੁਹਾਨੂੰ ਨਾਲ ਲਿਆਈ ਦਵਾਂ ਹੁਣ।
ਲੈ ਲੈ।
ਮੰਮੀ, ਮੈਂ ਤੁਹਾਡੇ ਨਾਲ ਇੱਕ ਨਾ ਸਲਾਹ ਕਰਨੀ।
ਕੀ ਪੁੱਤ ਕਰਨੀ ਸਲਾਹ?
ਉਹ ਸਲਾਹ ਮੈਂ ਇਹ ਕਰਨੀ ਸੀ, ਉਹ ਗੋਪੀ ਮੇਰੇ ਨਾਲ ਗਿਆ ਸੀ ਨਾ, ਤਾਂ ਉਹ ਮੇਰੇ ਨਾਲ ਗੱਲ ਕਰਦਾ ਸੀ ਵੀ ਹਰਚੋਵਾਲ ਦੇ ਲਾਗੇ ਨਾ 3 ਕਿੱਲੇ ਜ਼ਮੀਨ ਮਿਲਦੀ ਆ।
ਅੱਛਾ।
ਤੇ ਮੋਟਰ ਵਿੱਚ ਲੱਗੀ ਆ। ਤੇ ਉਹ ਆਂਦਾ ਵੀ ਰਲ ਕੇ ਲੈ ਲਈਏ ਦੋਵੇਂ ਜਾਣੇ।
ਤੈਨੂੰ ਆਂਦਾ?
ਹਾਂਜੀ।
ਹੋਰ ਵੀ ਕੋਈ ਗਾਹਕ ਆ ਕਿ ਤੂੰ ਤੇ ਉਹੀ?
ਨਹੀਂ, ਉਹ ਤੇ ਹਜੇ ਮੈਨੂੰ ਕਹਿੰਦਾ ਵੀ ਦੋਵੇਂ ਜਾਣੇ ਰਲ ਕੇ ਲੈ ਲਈਏ, ਉਹਨੂੰ ਪੁੱਛਿਆ ਨਾ, ਰਿਸ਼ਤੇਦਾਰ ਉਹਦੇ।
ਅੱਛਾ, ਮੇਰੀ ਸੁਣ ਗੱਲ, ਤੂੰ ਵੀ ਸਿਆਣਾ ਬਣ ਤੇ ਮੈਂ ਤੇਰੀ ਮਾਂ ਵਾਂ। ਰਲ ਕੇ ਲੈਣ ਦਾ ਕੀ ਜੇ ਹੁੰਦਾ, ਕਿ ਇਤਬਾਰ ਹੈਗਾ ਕਿਸੇ ਦਾ?
ਉਹ ਵੀ ਮੈਂ ਆਖਿਆ ਵੀ ਮਹਿੰਗੀ ਬਣਨੀ ਆ ਨਾ।
ਪੈਸੇ ਤੇ ਲੋਕੀ ਬੇਈਮਾਨ ਹੋਣ ਡਏ ਆ। ਆਪਾਂ ਏਦਾਂ ਕਰੀਏ, ਔਖੇ ਹੋਈਏ ਸੌਖੇ ਹੋਈਏ, ਤੂੰ ਕਹਿ ਵੀ ਜਾਂ ਤੇ ਤੂੰ ਕੱਲਾ ਲੈ ਤੇ ਜਾਂ ਅਸੀਂ ਕੱਲੇ ਲੈ ਲੈਨੇ ਆ।
ਪਰ ਮਹਿੰਗੀ ਆ ਨਾ।
ਕੋਈ ਨਹੀਂ ਮਹਿੰਗੀ ਆ, ਸਾਡੇ ਕੋਲ ਸੋਨਾ ਪਿਆ ਵਾ, ਤੇਰੇ ਖਾਤੇ ਤੇ ਵੀ ਪੈਸੇ ਆ, ਮੇਰੇ ਤੇ, ਇੱਕੋ ਥਾਂ ਕਰਕੇ ਤੇ ਆਪਾਂ ਲੈ ਲੈਨੇ ਆ। ਤੇ ਸੋਨਾ ਅਮਨ ਦੇ ਪੇਕਿਆਂ ਵਾਲਾ ਵੀ ਲੈ ਲੈਨੇ ਆ ਤੇ ਮੇਰੇ ਕੋਲ ਵੀ ਜਿਹੜਾ ਹੈਗਾ ਉਹ ਵੀ ਲੈ ਤੇ ਆਪਾਂ ਜਾ ਕੇ ਤੇ ਜਖਾ ਲੈਨੇ ਆ ਵੀ ਕਿੰਨੇ ਦਾ ਹੁੰਦਾ, ਕਿੰਨੇ ਲੱਖ ਦਾ, ਤੇ ਵਿੱਚ ਉਹ ਪਾ ਲਾਂਗੇ।
ਪਰ ਉਹ ਨਾ ਕਹੇ ਵੀ ਤੁਸੀਂ ਲੈ ਲਈ ਆ ਤੇ ਮੈਨੂੰ ਪੁੱਛਿਆ ਹੀ ਨਹੀਂ।
ਨਹੀਂ, ਫਿਰ ਰਲ ਕੇ ਨਹੀਂ ਮੈਂ ਲੈਣ ਦੇਣੀ, ਰਲ ਕੇ ਮੁੜ ਕੇ ਝਗੜਾ ਪੈਂਦਾ, ਤੂੰ ਜੋ ਮੁੜ ਕੇ ਕੱਲਾ, ਕੋਈ ਗੱਲਬਾਤ ਨਿਕਲ ਆਉਂਦੀ ਆ ਤੇ ਅਸੀਂ ਤਰਲੇ ਲਵਾਂਗੇ ਲੋਕਾਂ।
ਚੱਲ ਮੈਂ ਉਹਦੇ ਨਾਲ ਸਲਾਹ ਕਰ ਲੂੰਗਾ। ਤੇ ਫਿਰ ਅਮਨ ਨੂੰ ਪੁੱਛ ਲਓ ਵੀ ਤੂੰ ਸੋਨਾ ਦੇਂਗੀ?
ਨਹੀਂ, ਅਮਨ ਕਿਉਂ ਨਾ, ਉਹ ਕਿਹੜੀ ਭੱਜੀ, ਅਮਨ ਕਿਉਂ ਨਾ ਦਊਗੀ ਸੋਨਾ? ਉਹਦੀ ਜਾਇਦਾਦ ਬਣਨੀ ਆ, ਹੋਰ ਲੋਕਾਂ ਦੀ ਬਣਨੀ ਆ? ਤੁਹਾਡੀ ਬਣਾਉਣ ਡਈ ਆ, ਮੈਂ ਆਪਣੇ ਕੋਲੋਂ ਵੀ ਪਾਈ ਪਾਸ ਦੇ ਦੇਣਾ ਵਾ। ਜਾਂ ਤੇ ਆਖਾਂ ਵੀ ਮਾਂ ਨੇ ਕੋਈ ਲੁੱਕ ਲੁਕਾ ਰੱਖਣਾ, ਆਪੇ ਦਊਗੀ, ਦੇਣਾ ਕਿਉਂ ਨਹੀਂ? ਉਹਨੂੰ ਆਵਾਜ਼ ਮਾਰਨੀ।
ਮਾਰ ਲਓ ਫਿਰ ਆਵਾਜ਼।
ਅਮਨ।
ਲੈ ਆਈ।
ਹਾਂਜੀ ਮੰਮੀ।
ਹੁਣ ਤੇਰੇ ਨਾਲ ਸਲਾਹ ਇੱਕ ਕਰਨੀ ਆ ਤੇ ਠੀਕ ਹੈ, ਹੁਣ ਜਵਾਬ ਨਾ ਦਵੀਂ, ਪੈਲੀ ਮਿਲਣ ਡਈ ਆ ਸਾਨੂੰ ਥੋੜੀ ਜਿਹੀ।
ਤੇ ਮੰਮੀ ਲੈ ਲਓ, ਪੈਲੀ ਮਿਲਣ ਡਈ ਤੇ ਇਹ ਤੇ ਵਧੀਆ ਸਗੋਂ ਨਾ।
ਏਦਾਂ ਕਰਦੇ ਆ ਨਾ, ਤਾਂ ਜਾਇਦਾਦ ਧੀਏ ਬਣ ਜੂਗੀ, ਚੱਲ ਜਿੰਨੀ ਹੋਵੇ ਓਨੀ ਚੰਗੀ ਆ, ਲੋਕੀ ਫਿਰ ਕੱਲ ਨੂੰ ਤੁਹਾਡੀ ਜ਼ਿੰਦਗੀ ਬਣ ਜੂਗੀ, ਬੱਚਿਆਂ ਦੀ ਵੀ, ਪੈਲੀ ਹੈਗੀ ਆ।
ਨਹੀਂ ਮੰਮੀ, ਮੈਂ ਤੇ ਆਪ ਕਹਿੰਦੀ ਲਓ ਜੇ ਮਿਲਣ ਡਈ ਆ ਤੇ।
ਤੇ ਏਦਾਂ ਕਰੀਏ, ਜਿਹੜਾ ਮੇਰੇ ਕੋਲ ਸੋਨਾ ਉਹ ਵੀ ਮੈਂ ਦੇ ਦਿੰਨੀ ਆ ਇਹਨੂੰ, ਲੈ ਅਸੀਂ ਕਦੀ ਲੈ ਜਾਂਗੇ, ਤੇ ਜਿਹੜਾ ਤੇਰੇ ਕੋਲ ਵਾ ਉਹ ਵੀ ਦੇ ਦੇ, ਤੇ ਇਹ ਨਾ ਆਖੀਂ ਵੀ ਉਹ ਮੇਰੇ ਪੇਕਿਆਂ ਦਾ, ਉਹ ਮੇਰੀ ਮਾਸੀ ਦਾ, ਉਹ ਫੁੱਫੀ ਦਾ, ਤੇ ਸਾਰਾ ਦੇ ਦੇ ਤੇ ਆਪਾਂ ਉਹ ਵਿੱਚ ਪੈਸੇ ਪਾ ਕੇ ਤੇ ਕਰਨੇ ਤੈਨੂੰ ਬਣਾ ਦਾਂਗੇ।
ਸੋਨੇ ਦੀ ਗੱਲ ਹੈ, ਸੋਨਾ ਤੁਹਾਨੂੰ ਪਤਾ ਵੀ ਬਣਦਾ ਕਿੰਨਾ ਔਖਾ ਵਾ। ਨਾਲੇ ਮੰਮੀ, ਮੇਰੀ ਮੰਮੀ ਹੋਣਾਂ ਨੇ ਸੋਨਾ ਪਾਇਆ ਤੇ ਉਹ ਮੈਂ ਕਿੱਦਾਂ ਦੇ ਦਾਂ ਤੁਹਾਨੂੰ?
ਤੇ ਤੇਰੀ ਜਾਇਦਾਦ ਬਣਨੀ ਆ, ਲੋਕਾਂ ਦੀ ਬਣਨੀ ਆ? ਧੀਏ ਕੋਈ ਸੋਚ ਲੈ ਹਜੇ, ਆਹ ਤੇਰੇ ਬਦਲੇ ਨਹੀਂ ਤੇ ਮੈਨੂੰ ਕੀ ਲੋੜ ਈ, ਮੈਂ ਆਖਾਂ ਮੇਰੇ ਕੋਲ ਹੈਗੀ ਆ ਅੱਗੇ। ਮੈਂ ਇਹੋ ਆਹਨੀ ਵੀ ਚੱਲ ਇਹਦੀ ਵੱਧ ਬਣ ਜੂ, ਇਹ ਵੀ ਸੌਖਾ ਰਹੂ, ਅੱਗੋਂ ਤੁਸੀਂ ਵੀ ਸੌਖੇ ਰਹੋਗੇ ਨਿਆਣਿਆਂ ਵਾਲੇ ਹੋ ਕੇ।
ਤੇ ਮੰਮੀ ਜੇ ਨਾ ਵੇਚਣਾ ਪਵੇ ਤੇ ਏਦਾਂ ਹੀ ਕੰਮ ਚੱਲ ਜੇ, ਏਦਾਂ ਹੀ ਚਲਾ ਲਓ ਹਾਂ।
ਨਹੀਂ, ਏਦਾਂ ਕਿੱਦਾਂ ਸਰ ਜੂਗਾ ਸਰ? ਅਕਸਰ ਲੱਖਾਂ ਦੀ ਲੋੜ ਵਾ, ਕੋਈ 50,000 ਹੋਵੇ ਤੇ ਸਾਰ ਲਵੇ, ਲੱਖਾਂ ਦੀ ਲੋੜ ਵਾ ਤੇ ਜੇ ਹੱਥਾਂ 'ਚ ਜਾਇਦਾਦ
ਏਦਾਂ ਸਰਦਾ ਹੁੰਦਾ ਤੇ ਫੇਰ ਤੇ ਕੋਈ ਗੱਲ ਹੀ ਨਹੀਂ, ਫੇਰ ਅਸੀਂ ਥੋੜਾ ਤੈਨੂੰ ਪੁੱਛਣਾ।
ਤੈਨੂੰ ਪੁੱਛਣਾ ਹੀ ਨਹੀਂ।
ਪਰ ਤੁਹਾਨੂੰ ਵੀ ਪਤਾ ਵਾ ਨਾ।
ਸੋਨਾ ਤੇ ਫੇਰ ਵੀ ਬਣ ਜੂਗਾ, ਇਹ ਜਾਇਦਾਦਾਂ ਜਿਹੜੀਆਂ ਰੋਜ਼ ਰੋਜ਼ ਨਹੀਂ ਮਿਲਦੀਆਂ ਹੁੰਦੀਆਂ।
ਚਲ ਵੇਖ ਲਾਂਗੀ, ਉਹ ਮੇਰੀ ਮੰਮੀ ਹੁਣਾਂ ਨੇ ਪਾਇਆ ਵਾ ਤੇ ਮੰਮੀ ਦੀ ਮੈਂ ਸਲਾਹ ਲੈ ਲੂੰਗੀ ਕੀ ਕਹਿੰਦੇ ਆ ਤੇ ਫਿਰ ਦੱਸ ਦੂੰਗੀ ਤੁਹਾਨੂੰ।
ਅੱਛਾ, ਮੇਰੀ ਮਾਂ ਗੱਲ ਸੁਣ, ਤੇਰੀ ਮੰਮੀ ਦੀ ਤੇ ਤੂੰ ਸਲਾਹ ਲੈ ਲੂ, ਤੂੰ ਆਪਣੇ ਘਰ, ਤੂੰ ਹੁਣ ਸਾਡੀ ਸਲਾਹ ਲੈਣੀ, ਮੰਮੀ ਦੀ ਲੈਣੀ? ਮੰਮੀ ਆਪਣੇ ਪੁੱਤਾਂ ਨਾਲ ਕਰੇ, ਇਹ ਜੀ ਗੱਲ ਤੋਂ ਪੁੱਤ ਮੁੱਕਰਨਗੇ, ਨਵਾਂ ਮੁੱਕਰਨਗੇ।
ਉਹ ਚੱਲ ਮੰਮੀ, ਲੈ ਲਾਂਦੇ ਹਾਂ ਸਲਾਹ।
ਪਰ ਮੰਮੀ, ਉਹ ਤੇ ਉਹਨਾਂ ਨੇ ਪਾਇਆ ਵਾ ਨਾ, ਇੱਕ ਵਾਰੀ ਗੱਲ ਕੀਤੀ ਆ, ਕੀ ਹਰਜ ਆ, ਕਰ ਲੂੰਗੀ ਨਾ, ਫਿਰ ਕੀ ਹੋਇਆ?
ਚੱਲ ਗੱਲ ਕਰ ਲਈ, ਕੋਈ ਗੱਲ ਨਹੀਂ, ਉਹਨਾਂ ਨੂੰ ਪਤਾ, ਸਿਆਣੇ ਆ, ਜਾਇਦਾਦ ਬਣੀ ਜਿਹੜੀ ਆ ਇਹੋ ਵੱਧ ਹੀ ਹੁੰਦੀ ਆ।
ਤੂੰ ਦੱਸੀ ਐ ਹਿਸਾਬ ਨਾਲ ਨਾ, ਇਹ ਨਾ ਆਖੀ ਓਦਾਂ ਹੀ ਵੇਚਣਾ, ਤੂੰ ਆਖੀ ਵੀ ਇਸ ਤਰ੍ਹਾਂ ਪੈਲੀ ਮਿਲਦੀ ਤੇ ਮੰਮੀ ਆਹ ਗੱਲ ਆਖਣ ਡਈ ਆ। ਚੱਲ ਤੂੰ ਇਹਦਾ ਨਾਂ ਨਾ ਹੀ ਲਈ, ਬੰਦਿਆਂ ਨੂੰ ਆਖ
ਨਹੀਂ, ਚੱਲ ਮੈਂ ਆਪਣੇ ਵੱਲੋਂ ਕਰ ਲੂੰਗੀ ਗੱਲ।
ਆਹੋ,
ਚਲੋ ਜਾਇਦਾਦ ਬਣੀ ਹੋਊਗੀ ਤੇ ਸੋਨਾ ਤੇ ਫੇਰ ਬਣ ਜਾਂਦਾ ਵਾ।
ਕੋਈ ਨੀ, ਮੈਂ ਪੁੱਛ
ਸੋਨਾ ਬਣਾ ਦਾਂਗੇ ਤੈਨੂੰ, ਸਾਲ ਦੇ ਅੰਦਰ ਅੰਦਰ ਹੀ ਤੈਨੂੰ ਬਣਾ ਦਾਂਗੇ, ਕੋਈ ਗੱਲ ਨਹੀਂ।
ਠੀਕ।
ਅੱਗੇ ਕਿਹੜਾ ਸੋਨਾ ਪਾ ਪਾ ਫਿਰਦੇ ਲੋਕੀ, ਲੁਕਾ ਲੁਕਾ ਰੱਖਣ ਡੇ, ਕੰਨਾਂ ਤੋਂ ਧੂਹ ਕੇ ਲੈ ਜਾਂਦੇ ਆ।
ਆਹੋ, ਸੋਨਾ ਵੀ ਅਲਮਾਰੀਆਂ 'ਚ ਹੀ ਪਿਆ ਰਹਿੰਦਾ ਵਾ।
ਪਰ ਜਿੱਥੇ ਪਾਉਣਾ ਪਏ ਤੇ ਉੱਥੇ ਤੇ ਤੁਹਾਨੂੰ ਪਤਾ ਪਾਉਣਾ ਹੀ ਪੈਂਦਾ ਵਾ ਫਿਰ।
ਕੋਈ ਗੱਲ ਨੀ।
ਵਿਆਹ ਸ਼ਾਦੀ ਤੇ ਹੁਣ ਨਵੇਂ ਸਮੇਂ ਤੇ ਸੋਨਾ ਪਾਉਣ ਦੀ ਲੋੜ ਵਾ।
ਨਹੀਂ ਬੁੱਚਿਆ
ਚੱਲ ਲੋੜ ਪਊਗੀ ਤਾਂ ਅਸੀਂ ਬਣਾ ਲਾਂਗੇ।
ਤੈਨੂੰ ਬੁੱਥਾਨੋਂ ਤਾਂ ਨਹੀਂ ਬੁੱਚਿਆ ਕਰਦੇ, ਕੰਨਾਂ ਕੁੰਨਾਂ ਨੂੰ ਸਾਫ ਸੂਫ ਰਹਿਣ ਦਾਂਗੇ।
ਹਾਂ, ਤੇ ਮੰਮੀ ਨਾਲ ਕੋਈ ਨਹੀਂ, ਸਲਾਹ ਕਰਕੇ ਤੇ ਦੱਸੀ ਫਿਰ, ਹੈਂ।
ਠੀਕ ਆ, ਮੈਂ ਕਰ ਲੂੰ।
ਮੰਮੀ, ਮੈਨੂੰ ਨਹੀਂ ਲੱਗਦਾ ਵੀ ਅਮਨ ਸੋਨਾ ਦਊ।
ਮੈਂ ਤਾਂ ਕਰਦੀਆਂ ਬੁੱਢੀਆਂ, ਜਦੋਂ ਸੋਨੇ ਦਾ ਨਾਂ ਲਈਏ ਤੇ ਦਿਲ ਨੂੰ ਕੋ ਹੁੰਦਾ ਵੀ ਹਾਏ ਮੇਰਾ ਸੋਨਾ ਚੱਲ ਚੱਲਿਆ। ਤੇ ਜੇ ਤੇ ਸਿਆਣੀ ਹੋਊਗੀ ਮਾਂ ਵੀ ਤੇ ਆਖੂ, ਧੀਏ ਕੋਈ ਗੱਲ ਨਹੀਂ, ਦੇ ਦੇ ਤੂੰ, ਤੇਰੀ ਜਾਇਦਾਦ ਬਣਨੀ ਆ।
ਉਹ ਮੈਂ ਆਨਾ ਵਾ ਮੰਮੀ ਨੂੰ ਫੇਰ ਉੱਧਰ ਅਮਨ ਆਪਣੀ ਮਾਂ ਨਾਲ ਗੱਲ ਕਰੂਗੀ ਤੇ ਹੋਰ ਹੀ ਨਾ ਕੋਈ ਪੁਆੜਾ ਖੜਾ ਹੋ ਜਾਏ।
ਅੱਛਾ, ਜੇ ਗੱਲ ਹੈ ਨਾ, ਮੈਂ ਔਖੀ ਹੋਵਾਂ ਸੌਖੀ ਹੋਵਾਂ, ਪੈਲੀ ਲੈ ਲਾਂਗੇ, ਭਾਈ ਮੈਨੂੰ ਚੁੱਕਣੇ ਪੈਣ, ਪੈਲੀ ਲੈ ਲਾਂਗੇ ਤੇ ਇਹਦਾ ਸੋਨਾ ਵੀ ਨਾ ਲਵਾਂਗੇ। ਕੱਲ ਨੂੰ ਮਾਂ ਕਹੂਗੀ ਨਾ ਵੀ ਨਾ ਲੈ ਦਈ ਧੀਏ, ਪਰ ਸਾਰੀ ਉਮਰ ਮੇਰੇ ਨਾਲ ਗੱਲ ਨਾ ਕਰੇਗੀ ਕਿ ਮਾਂ ਕੋਈ ਉਹੋ ਜਿਹੀ ਚੜਾਵੀਂ।
ਚਲੋ ਕੋਈ ਗੱਲ ਨਹੀਂ, ਉਹ ਤੇ ਬਾਅਦ ਚ ਵੇਖੀ ਜਾਊਗੀ, ਅਜੇ ਕਰ ਤਾਂ ਲੈਣ ਦੋ ਸਲਾਹ, ਕੀ ਕਹਿੰਦੇ ਆ ਉਹ।
ਆਹ ਚੱਲ ਉਹਨਾਂ ਪੁੱਛ ਲਾ, ਪਰ ਮੈਨੂੰ ਮੈਂ ਤੇ ਨਹੀਂ ਉਹਦੀ ਮਾਂ ਮੰਨੇ।
ਆਹੋ ਚਲੋ ਕੀ ਪਤਾ, ਇਹ ਕੰਮ ਨੂੰ ਤੇ ਸਾਰੇ ਕਹਿ ਹੀ ਦਿੰਦੇ ਹੁੰਦੇ ਆ ਵੀ ਜਾਇਦਾਦ
ਲੋਕੀ ਤੇ ਔਖੇ ਹੋ ਕੇ ਚੀਜ਼ਾਂ ਪੁੱਤ ਜਾਇਦਾਦ ਬਣਾਉਂਦੇ ਆ।
ਨਹੀਂ, ਭਾਵੇਂ ਮਾਂ ਮੰਨ ਹੀ ਜਾਵੇ ਵੀ ਜਾਇਦਾਦ ਬਣਾਉਣ ਲੱਗੇ ਆ।
ਹਾਂ ਤੇ ਚਲੋ ਉਹਨੂੰ ਪੁੱਛ ਲੈਂਦੇ ਕੀ ਆਂਦੀ ਆ।
ਚਲੋ ਕੋਈ
ਵੇਖਾਂ ਕਿੰਨੀ ਕੁ ਇਹਨਾਂ ਨੂੰ ਨੀਂਦ ਆਈ ਆ, ਉੱਠੋ।
ਓਹੋ, ਜਗਾ ਤਾ ਹੀ, ਬੜਾ ਮਜ਼ਾ ਆਉਣ ਡਿਆ ਸੀ ਸੌਣ ਦਾ।
ਮੈਂ ਕਿਹਾ ਵਾ ਵੀ ਜੇ ਕੋਈ ਕੰਮ ਕਾਰ ਕਰਨਾ ਤੇ ਕਰ ਲੋ। ਆ ਜਿਹੜੀ ਕਿ ਠੰਡਾ ਹੁੰਦਾ ਨਾ ਤੇ ਹਰਚੋਵਾਲੋਂ ਜਾ ਕੇ ਤੇ ਕੋਈ ਕੁੜੀ ਨੂੰ ਦੋ ਕੁ ਸੂਟ ਲਿਆ ਦਈਏ, ਉਹਨੇ ਤੇ ਨਹੀਂ ਆਪਣੇ ਆਪ ਕਹਿਣਾ ਹੈਗਾ।
ਪੈਸੇ ਦੇ ਦਾਂਗੇ, ਜਾਂਦੇ ਉੱਥੋਂ ਲੈ ਲੈਣਗੇ ਆਪੇ।
ਉਹ ਨਹੀਂ, ਪੈਸੇ ਕੋਈ ਵੇਖਣ ਡਿਆ ਵਾ? ਪੈਸੇ ਉਹਨੇ ਲੈ ਜਾਣੇ ਆ, ਸੱਸ ਉਹਦੀ ਨੇ ਆਖਣਾ ਦਿੱਤਾ ਕੁਛ ਨਹੀਂ। ਜੇ ਕੋਈ ਕੱਪੜਾ ਬਣਾ ਕੇ ਦਵਾਂਗੇ, ਜਾ ਕੇ ਵਿਖਾਲੇਗੀ ਤੇ ਸਹੀ।
ਚੱਲ ਫਿਰ ਚੱਲ ਜਾਂਗੇ। ਸ਼ਰਨ ਵਾਸਤੇ ਲੈ ਆਈਂ ਸੂਟ ਜਿਹੜੇ ਦੋ ਤਿੰਨ ਲਿਆਉਣੇ ਆ।
ਆਹ ਨਹੀਂ, ਦੋ
ਤੇ ਰੋਜ਼ ਵਾਸਤੇ ਪੈਸੇ ਦੇ ਦੀਂ, ਆਪੇ ਮੁੜ ਕੇ ਲੈ ਲੂਗੀ ਉੱਥੋਂ।
ਨਹੀਂ ਨਹੀਂ, ਮੈਂ ਉਹਦੇ ਵਾਸਤੇ ਵੀ ਲੈ ਆਉਣੇ, ਮੈਨੂੰ ਪਤਾ ਵਾ, ਮੈਂ ਕਿਹੜੇ ਅੱਗੇ ਕਦੀ ਲਏ ਨਹੀਂਗੇ।
ਚੱਲ ਲਿਆਉਣੇ ਆ ਤੇ ਲੈ ਆਈਂ ਫਿਰ।
ਤੇ ਪੈਣਾ ਲੰਮੇ ਤੇ ਪੈ ਜਾਓ ਤੇ ਟਾਈਮ ਨਾਲ ਕੰਮ ਕਰ ਲਿਓ ਅੱਜ।
ਉਹ ਪਿੰਦਰਾ, ਉਹ ਸਾਰੀ ਦਿਹਾੜੀ ਲੰਮੇ ਪਏ ਰਹਿੰਦੇ ਜੇ, ਥੱਕਦੇ ਨਹੀਂ ਤੁਸੀਂ, ਹੈਂ?
ਲੰਮੇ ਪਿਆਂ ਥੱਕਣਾ ਦੱਸੋ।
ਉਹ ਮੇਰੀ ਗੱਲ ਸੁਣ, ਸਾਰੀ ਦੁਨੀਆ ਨੇ ਤੂੜੀ ਬਣਾ ਲਈ ਹੈ ਤੇ ਤੁਸੀਂ ਜਦੋਂ ਜਿਹਦੀ ਕੋਈ ਬੰਦਾ ਮੂੰਹ ਹੀ ਨਹੀਂ ਕਰਨ ਦਿਆ ਨਾੜ ਵੱਲ ਨੂੰ।
ਡੈਡੀ ਹੁਣ ਬਣਾ ਲੈਨੇ ਆ, ਤੁਹਾਨੂੰ ਪਤਾ ਮੀਂਹ ਪੈ ਗਿਆ ਹੈ। ਹੁਣ ਨਾੜ ਗਿੱਲੇ ਕਿੱਥੋਂ ਬਣਾ ਲਈਏ?
ਤੇ ਪਹਿਲਾਂ ਸੁੱਤੇ ਸੀ? ਸਾਰੇ ਮੁਲਕ ਨੇ ਬਣਾ ਲਈ ਤੁਹਾਡੇ ਲਾਗੋਂ, ਹੈਂ? ਫਿਰ ਕਹਿਣਾ ਵੀ ਬਾਪੂ ਬੋਲਦਾ ਵਾ।
ਉਹ ਤੁਸੀਂ ਇਕੱਲੇ ਮੇਰੇ ਵੱਲ ਹੀ ਆ ਜਾਂਦੇ ਹੋ। ਮੈਂ ਸਣੀ ਨੂੰ ਉਦੋਂ ਕਿਹਾ ਸੀ, ਮੈਂ ਕਿਹਾ ਲਾਗੇ ਰੀਪਰ ਡਿਆ ਵਾ ਤੇ ਜਾ ਉਹਨਾਂ ਨੂੰ ਕਹਿ।
ਉਹ ਮੇਰੀ ਗੱਲ ਸੁਣ, ਹੁਣ ਤੇ ਕਮਲਿਆ ਪੈਲੀ 'ਚ ਖਲੋਤਾ ਨਾੜ, ਮੁੜ ਕੇ ਪੰਡ ਪੰਡ ਮੰਗੀ ਨਹੀਂ ਜਾਂਦੀ ਹੁੰਦੀ, ਪਤਾ ਨਾ ਤੈਨੂੰ ਇਹ ਗੱਲ ਦਾ? ਜੇ ਕਿ ਰਿਸ਼ਤੇਦਾਰ ਕੋਲ ਜਾਏਗਾ ਨਾ, ਆਖਣਾ ਇੰਨਾ ਕਾਰੋਬਾਰ ਤੁਹਾਡਾ, ਆਪਣੀ ਪੈਲੀ ਛੱਡ ਕੇ ਤੇ ਸਾਡੇ ਕੋਲ ਮੰਗਣ ਆ ਗਏ ਜੇ।
ਓਏ ਐਵੇਂ ਇੰਨੇ ਗੁੱਸੇ 'ਚ ਨਾ ਆਓ, ਨਹੀਂ ਮੁੱਕਦੀ ਤੂੜੀ, ਹਜੇ ਆਹ ਵੇਖੋ ਕਿੰਨੀ ਪਈ ਪੁਰਾਣੀ।
ਉਹੋ ਹੀ ਗੱਲ, ਫੇਰ ਕਹਿਣਾ ਬੋਲਦਾ ਵਾ।
ਪੁੱਛਣ ਨਹੀਂ।
ਤੁਹਾਨੂੰ ਆਪਣੇ ਆਪ ਸ਼ਰਮ ਹੀ ਨਹੀਂ ਗੀ।
ਕਿੱਡੀ ਕੁ ਆਖਰ ਆ ਗਈ ਜੇ।
ਉਹ ਯਾਰ ਆਖਰ ਆਉਣ ਦੀ ਨਹੀਂ ਗੱਲ ਹੁੰਦੀ।
ਹੁਣ ਦੱਸੋ ਮੈਂ ਕੀ ਕਰਾਂ?
ਮੈਂ ਕੀ ਕਰਾਂ? ਉੱਠ ਜਾ ਕੇ ਰੀਪਰ ਵਾਲੇ ਵੱਲ ਜਾ।
ਉਹ ਕੀਤੀ ਆ, ਹਾਂ, ਹੁਣ ਨਾੜ ਨਹੀਂ ਹਜੇ ਸੁੱਕਣ ਡੇ।
ਨਹੀਂ ਸੁੱਕਦੇ, ਜਾ ਕੇ ਉਹਨੂੰ ਫੋਲੋ ਤੰਗਲੀ ਖੜੋ।
ਮੇਰੀ ਸੁਣੋ ਗੱਲ, ਮੈਂ ਇਕੱਲਾ ਕੀ ਕੀ ਕਰਾਂ? ਉਹ ਸਣੀ ਨੂੰ ਕਹੋ ਹੁਣ ਨਾਲ ਚੱਲੇ ਤੇ ਮੈਂ ਵੀ ਕਰਦਾ ਆ।
ਤੇ ਤੂੰ ਉੱਠੇਂਗਾ ਤੇ ਫੇਰ ਹੀ ਆ, ਹੈਂ? ਉਹਦੀ ਫੜ ਬਾਂਹ ਵੀ ਆ ਚੱਲੀਏ, ਤੇ ਮੁੜ ਕੇ ਡੰਗਰਾਂ ਨੂੰ ਕੀ ਪਾਉਣਾ, ਹੈਂ?
ਉਹ ਹੈ ਨਹੀਂ ਜਾਂਦਾ, ਮੈਂ ਉਹਨੂੰ ਕਿਹਾ ਸੀ ਸੁੱਕ ਜਾਂਦਾ, ਸੁੱਕ ਜਾਂਦਾ।
ਹੁਣ ਜੇ ਟਾਈਮ ਤੇ ਮੁੜ ਕੇ ਕਿਸੇ ਨੇ ਅੱਗ ਉੱਗ ਲਾਤੀ ਨਾ, ਤੇ ਮੁੜ ਕੇ ਮੈਨੂੰ ਨਾ ਕਿਹੋ, ਤੇ ਨਾ ਮੈਂ ਕਿਤੇ ਵੱਲ ਜਾਣਾ ਹੀ ਤੂੜੀ ਮੰਗਣ।
ਉਹ ਨਾ ਲਿਆਇਓ ਬਾਬਾ ਤੁਸੀਂ।
ਹਾਂ, ਲਿਆਓ। ਲੈ ਡੰਗਰ ਭੁੱਖੇ ਮਰ ਜਾਂ ਫਿਰ ਇਹ ਵੀ ਵੇਚ ਦੋ।
ਕੋਈ ਨਹੀਂ, ਜੇ ਵੇਚਣ ਦੀ ਲੋੜ ਪਏਗੀ ਵੇਚ ਦਾਂਗੇ।
ਹੁਣੇ ਫਿਰ ਮੁਫਤ ਵਾ, ਹੈਂ? ਬੜੀ ਸੋਹਣੀ ਗੱਲ ਕੀਤੀ ਆ। ਪਰ ਇੱਕ ਗੱਲ ਹੈਗੀ ਆ, ਜਿੱਦਾਂ ਦੇ ਤੁਸੀਂ ਅੱਡ ਹੋ ਗਏ ਜੇ ਨਾ, ਉਹੋ ਜਿਹੀ ਕੋਈ ਗੱਲਬਾਤ ਨਹੀਂ ਰਹੀ, ਕੋਈ ਜ਼ਿੰਮੇਵਾਰੀ ਨਹੀਂ ਸਮਝਦੇ ਤੁਸੀਂ। ਉਹ ਕਹੀ ਜਾਂਦਾ ਉਹਨੇ ਕਰ ਲੈਣਾ, ਉਹਨੇ ਕਹਿਣਾ ਉਹ ਕਰ ਲੈਣਾ ਵਾ, ਫਿਰ ਕਹਿਣਾ ਡੈਡੀ ਬੋਲਦਾ ਵਾ।
ਉਹ ਜਾਂ ਦੇ ਨਾਲ ਤੁਰੇ ਬੰਦਾ, ਆਓ ਚੱਲੀਏ ਤਿੰਨੇ ਜਾਣੇ ਤੇ ਜਾ ਕੇ ਕਰੀਏ।
ਚੱਲੀਏ ਇੱਥੇ। ਮੈਂ ਤਾਂ ਨਹੀਂ ਜਾਣਾ, ਮੇਰੇ ਤੇ ਅੱਗੇ ਲੱਕ ਪੀੜ ਹੋਣ ਡਈ ਆ।
ਆ ਫੇਰ ਸਾਰੇ ਭੱਜ ਲਾ ਹਟਦੇ ਨੇ।
ਅਰੇ ਭੱਜ ਲਾ ਆਂਦੇ ਆ, ਉਹਨੂੰ ਲੈ ਆਓ, ਲੰਮੇ ਪਿਆ ਰਹਿੰਦਾ ਉਹ ਵੀ ਜਦੋਂ ਵੇਹਨਾ ਵਾ।
ਡੈਡੀ ਹੁਣ ਧੁੱਪ ਬੜੀ ਲੱਗੀ, ਹੁਣ ਤੇ ਨਹੀਂ ਜੇ ਜਾਣਾ ਹੈਗਾ।
ਚਲੋ ਮੇਰੇ ਨਾਲ ਢੱਠੇ ਖੂਹ ਚ ਪਾਓ ਮੈਨੂੰ ਕਹਿੰਦੇ ਜੇ।
ਸਵੇਰੇ ਪੱਤੇ ਫੋੜ ਲਾਂਗੇ ਜਿੰਨਾ ਕੁ ਲੋੜ ਪਏਗੀ।
ਜਿੰਨਾ ਕੁ ਤੁਸੀਂ ਦੁੱਧ ਪੀਓ, ਓਨਾ ਕੁ ਮੈਂ ਵੀ ਪੀ ਲੂੰਗਾ।
ਇਹ ਵੀ ਮੇਰੇ ਦੁਆਲੇ ਹੋ ਜਾਂਦੇ ਆਣ ਕੇ।
ਨੋਟ ਲੱਭਦੇ ਆ ਖਰਚਣ ਵਾਸਤੇ ਤੇ ਕੰਮ ਕਿਸੇ ਰਿਸ਼ਤੇਦਾਰਾਂ ਆਣ ਕੇ ਕਰਨਾ ਪੈਂਦਾ। ਕਿੱਡੀ ਕਿੱਡੀਆਂ ਦਹੀਆਂ ਵਾ ਇਹਨਾਂ ਦੀਆਂ।
ਹਾਏ ਹਾਏ, ਤੁਸੀਂ ਕਿੰਨਾ ਰੌਲਾ ਪਾਇਆ, ਕੀ ਗੱਲ ਹੋ ਗਈ ਆ?
ਉਹ ਰੌਲਾ ਰਾਲਾ ਕਾਹਦਾ ਪਾਉਣਾ ਵਾ ਵੀ ਸਾਰੀ ਦੁਨੀਆ ਨੇ ਤੂੜੀ ਬਣਾ ਲਈ ਆ।
ਆਹੋ।
ਇਹ ਤੇ ਜਦੋਂ ਜਿਹਦੀ ਹੁਣ ਕੋਈ ਬਾਹਰ ਨਹੀਂ ਜਾਂਦਾ, ਇੱਕ ਹਾਲ ਲੰਮੇ ਪਿਆ।
ਤੇ ਪਏ ਰਹਿਣ ਦੋ, ਤੁਹਾਨੂੰ ਕੀ, ਅੱਡ ਬਾਰੇ ਆ, ਤੂੜੀਆਂ ਬਣਾਉਣਗੇ ਤੇ ਡੰਗਰਾਂ ਨੂੰ ਪਾ ਲੈਣਗੇ, ਨਹੀਂ ਤੇ ਭੁੱਖੇ ਮਰਨਗੇ, ਸਾਨੂੰ ਕੀ।
ਤੇ ਬਣਾਉਣੀ ਕਦੋਂ, ਜਦੋਂ ਅੱਗ ਲੱਗ ਗਈ ਉਹਨੂੰ ਨਾੜ ਨੂੰ।
ਤੇ ਤੁਹਾਨੂੰ ਟੈਨਸ਼ਨ ਲੈਣ ਦੀ ਕੋਈ ਲੋੜ ਨੀ ਗੀ, ਹੈਂ? ਜਿਹੜੀਆਂ ਇਹਨਾਂ ਦੀਆਂ ਘਰ ਦੀਆਂ ਵੱਡੀਆਂ ਲੰਮੀਆਂ ਜ਼ੁਬਾਨਾਂ ਉਹਨਾਂ ਦੀਆਂ, ਉਹ ਨਹੀਂ ਕਹਿ ਸਕਦੀਆਂ ਉਹਨਾਂ ਨੂੰ? ਤੁਸੀਂ ਕਹਿ ਕੇ ਬੁਰੇ ਬਣ ਡਏ ਜੇ।
ਇਹਨਾਂ ਨੂੰ ਤੇ ਕਿਸੇ ਨੇ ਕਹਿਣਾ ਨਹੀਂ, ਆਖਣਾ ਤੂੰ ਤੇ ਸਿਆਣਾ ਸੀ ਤੇ ਤੂੰ ਹੀ ਕਹਿੰਦਾ ਇਹਨਾਂ ਨਿਆਣਿਆਂ ਨੂੰ, ਹੈਂ?
ਤੁਸੀਂ ਰਹਿਣ ਦੋ।
ਤੇ ਮੈਂ ਡੰਗਰਾਂ ਨੂੰ ਕਹਿੰਦਾ ਤੇ ਕਹਿੰਦਾ ਡੰਗਰ ਵੇਚ ਦਾਂਗੇ ਇਹ।
ਤੇ ਵੇਚ ਦੇਣ, ਤੁਹਾਨੂੰ ਕੀ?
ਹੈਂ?
ਤੁਸੀਂ ਆਪਣੀ ਬਣਾਓ।
ਤੇ ਮੈਂ ਮੁੜ ਕੇ ਪੀ ਲਿਓ ਦੁੱਧ ਮੱਗੇ ਭਰ ਭਰ ਕੇ।
ਉਹ ਤੁਹਾਨੂੰ ਨੀ ਗੀ ਲੋੜ, ਆਓ ਚੱਲੀਏ।
ਉਹ ਯਾਰ ਲੋੜ ਕਿਉਂ ਨਹੀਂ ਯਾਰ, ਤੂੰ ਉਹੀ ਗੱਲਾਂ ਕਰੀ ਜਾਂਦੀ ਏਂ ਫੇਰ।
ਨਾ ਤੁਸੀਂ ਕਿਉਂ ਖੱਪੀ ਜਾਂਦੇ ਜੇ ਐਵੇਂ ਇੰਨਾ?
ਹੈਂ?
ਚਲੋ।
ਦੋ ਜਾਣੇ ਆ, ਕਿਹਦੇ ਵੱਲ ਜਾਂਦੇ ਤੇ ਹੈ ਨੀ ਗੇ, ਕਿਹਦੇ ਵੱਲ ਜਾਣਗੇ ਤੇ ਕੋਈ ਰੀਪਰ ਲੈ ਕੇ ਆਊਗਾ।
ਐਵੇਂ ਕਰਦੇ ਰਹਿੰਦੇ ਆ। ਚਲੋ
ਹੱਦ ਹੋਈ ਆ।